ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹਾਂ ਅੱਜ ਦੀ ਨਵੀਂ ਕਹਾਣੀ ਲੈ ਕੇ। ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਜੇਕਰ ਕਹਾਣੀ ਪਸੰਦ ਆਵੇ ਤਾਂ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਨਵੀਂ ਕਹਾਣੀ। ਭਾਬੀ, ਤੂੰ ਮੈਨੂੰ ਆਪਣੇ ਗਹਿਣੇ ਦੇ ਦੇ, ਮੈਂ ਆਪਣੀ ਨਨਾਣ ਦੇ ਵਿਆਹ ਤੇ ਪਾਉਣੇ ਆ। ਵਿਆਹ ਤੋਂ ਬਾਅਦ ਮੈਂ ਤੈਨੂੰ ਤੇਰੇ ਗਹਿਣੇ ਵਾਪਸ ਕਰ ਦਵਾਂਗੀ। ਨਹੀਂ ਦੀਦੀ, ਬਿਲਕੁਲ ਨਹੀਂ। ਹੁਣ ਮੈਂ ਆਪਣੇ ਗਹਿਣੇ ਕਿਸੇ ਵੀ ਕੀਮਤ ਤੇ ਤੈਨੂੰ ਨਹੀਂ ਦਵਾਂਗੀ। ਭਾਬੀ, ਤੇਰੀ ਇੰਨੀ ਹਿੰਮਤ, ਤੂੰ ਮੈਨੂੰ ਮਨਾ ਕੀਤਾ? ਰੀਆ ਦੀ ਨਾਂ ਸੁਣਦੇ ਹੀ ਪ੍ਰਿਆ ਬੁਖਲਾ ਗਈ ਤੇ ਗੁੱਸੇ ਨਾਲ ਆਪਣੀ ਮਾਂ ਨੂੰ ਆਵਾਜ਼ ਦੇਣ ਲੱਗੀ, ਮਾਂ, ਜਰਾ ਇੱਧਰ ਤਾਂ ਆਈ, ਵੇਖ ਤੇਰੀ ਬਹੂ ਦੀ ਜ਼ੁਬਾਨ ਕਿੰਨੀ ਲੰਮੀ ਹੋ ਗਈ ਆ। ਮੈਂ ਇਹਦੇ ਨਾਲ ਇੱਥੇ ਪਿਆਰ ਨਾਲ ਬੋਲ ਰਹੀ ਸੀ ਕਿ ਭਾਬੀ ਮੈਨੂੰ ਆਪਣੇ ਗਹਿਣੇ ਦੇ ਦੇ, ਮੈਂ ਆਪਣੀ ਨਨਾਣ ਦੇ ਵਿਆਹ ਤੇ ਪਾਉਣੇ ਆ, ਤਾਂ ਇਹਨੇ ਸਾਫ਼-ਸਾਫ਼ ਗਹਿਣੇ ਦੇਣ ਤੋਂ ਮਨਾ ਕਰ ਦਿੱਤਾ ਆ। ਕਿਉਂ ਬਹੂ, ਦੇ ਦੇ ਨਾ ਗਹਿਣੇ, ਇਹ ਖਾ ਥੋੜੀ ਨਾ ਜਾਊਗੀ। ਕਹਿ ਤਾਂ ਰਹੀ ਆ ਕਿ ਵਾਪਸ ਕਰ ਦਊਂਗੀ। ਆਖਿਰ ਭਾਬੀ ਹੁੰਦੀ ਕਾਹਦੇ ਲਈ ਆ? ਤੁਸੀਂ ਦੋਵੇਂ ਇੱਕ ਦੂਜੇ ਦੇ ਕੰਮ ਨਹੀਂ ਆਓਗੀਆਂ ਤਾਂ ਕਿਵੇਂ ਕੰਮ ਚੱਲੂਗਾ? ਪ੍ਰਿਆ ਦੀ ਗੱਲ ਸੁਣ ਕੇ ਕਮਰੇ ਵਿੱਚ ਆਉਂਦੇ ਹੋਏ ਮਾਂ ਬੋਲੀ, ਨਹੀਂ ਮਾਂ ਜੀ, ਬਿਲਕੁਲ ਵੀ ਨਹੀਂ। ਮੈਂ ਕਿਸੇ ਵੀ ਕੀਮਤ ਤੇ ਆਪਣੇ ਗਹਿਣੇ ਨਹੀਂ ਦਵਾਂਗੀ। ਤੇ ਵੈਸੇ ਵੀ ਉਹ ਗਹਿਣੇ ਮੈਨੂੰ ਤੁਸੀਂ ਨਹੀਂ ਦਿੱਤੇ ਤੇ ਨਾ ਹੀ ਉਹ ਮੇਰੇ ਸਹੁਰਿਆਂ ਦੇ ਆ। ਉਹ ਗਹਿਣੇ ਮੇਰੀ ਮਾਂ ਨੇ ਦਿੱਤੇ ਆ, ਮੇਰੇ ਪੇਕਿਆਂ ਦੇ ਆ। ਮੈਂ ਨਹੀਂ ਦੇ ਸਕਦੀ ਤੇ ਤੁਸੀਂ ਮੇਰੇ ਨਾਲ ਜ਼ਬਰਦਸਤੀ ਵੀ ਨਹੀਂ ਕਰ ਸਕਦੇ। ਰੀਆ ਦੀ ਗੱਲ ਸੁਣ ਕੇ ਮਾਂ ਗੁੱਸੇ ਨਾਲ ਭੜਕ ਗਈ ਤੇ ਬੋਲੀ, ਤੂੰ ਚੰਗਾ ਨਹੀਂ ਕਰ ਰਹੀ। ਕੋਈ ਆਪਣੀ ਵੱਡੀ ਨਨਾਣ ਨਾਲ ਇਵੇਂ ਕਰਦਾ ਆ ਭਲਾ? ਵਾਪਸ ਕਰ ਹੀ ਦਊਗੀ ਨਾ ਉਹ। ਜੇ ਉਹ ਗਹਿਣੇ ਪਾ ਵੀ ਲਊਗੀ ਤਾਂ ਤੇਰੇ ਗਹਿਣਿਆਂ ਦੀ ਕੀਮਤ ਘੱਟ ਨਹੀਂ ਜਾਊਗੀ। ਮਾਂ ਜੀ, ਗੱਲ ਕੀਮਤ ਦੀ ਨਹੀਂ ਆ, ਗੱਲ ਦੀਦੀ ਦੀ ਨੀਅਤ ਦੀ ਆ। ਉਹਨਾਂ ਨੇ ਜਦੋਂ ਵੀ ਮੇਰਾ ਕੋਈ ਵੀ ਸਮਾਨ ਲਿਆ ਆ, ਉਹ ਕਦੀ ਵਾਪਸ ਨਹੀਂ ਕਰਦੇ। ਭਾਬੀ, ਕਿਉਂ ਝੂਠ ਬੋਲਦੀ ਆ? ਝੂਠ ਨਾ ਬੋਲ। ਕੀ ਦਿੱਤਾ ਤੁਸੀਂ ਮੈਨੂੰ ਤੇ ਕਿਹੜੀ ਚੀਜ਼ ਮੈਂ ਤੁਹਾਡੇ ਕੋਲੋਂ ਲੈ ਕੇ ਰੱਖ ਲਈ ਆ? ਰੀਆ ਦੀ ਗੱਲ ਸੁਣਦੇ ਹੀ ਪ੍ਰਿਆ ਚਿੜਦੇ ਹੋਏ ਬੋਲੀ। ਪ੍ਰਿਆ ਦੀ ਗੱਲ ਸੁਣ ਕੇ ਮੁਸਕਰਾਉਂਦੇ ਹੋਏ ਰੀਆ ਨੇ ਕਿਹਾ, ਵਾਹ ਦੀਦੀ, ਕੀ ਗੱਲ ਕੀਤੀ ਤੁਸੀਂ? ਤੁਸੀਂ ਤਾਂ ਮੇਰੇ ਕੋਲੋਂ ਕੁਝ ਲਿਆ ਹੀ ਨਹੀਂ ਆ ਨਾ ਅੱਜ ਤੱਕ। ਮੇਰੇ ਵਿਆਹ ਵਾਲਾ ਲਹਿੰਗਾ, ਉਹ ਤਾਂ ਯਾਦ ਹੋਊਗਾ ਤੁਹਾਨੂੰ। ਪਹਿਲੇ ਦਿਨ ਹੀ ਪਾ ਕੇ ਆਈ ਸੀ ਮੈਂ ਇਸ ਘਰ 'ਚ, ਤੇ ਉਹ ਜਦੋਂ ਲਾਹ ਕੇ ਮੈਂ ਬੈੱਡ ਤੇ ਰੱਖਿਆ ਤਾਂ ਉਸੇ ਵੇਲੇ ਤੁਸੀਂ ਲੈ ਲਿਆ ਸੀ, ਇਹ ਕਹਿ ਕੇ ਕਿ ਮੇਰੇ ਦਿਓਰ ਦਾ ਵਿਆਹ ਆ, ਮੈਂ ਪਾਉਂਗੀ, ਫਿਰ ਤੁਹਾਨੂੰ ਵਾਪਸ ਕਰ ਦਵਾਂਗੀ।
ਪਰ ਅੱਜ ਚਾਰ ਸਾਲ ਹੋ ਗਏ ਆ, ਦਿੱਤਾ ਮੇਰਾ ਲਹਿੰਗਾ ਵਾਪਸ ਤੁਸੀਂ? ਰੀਆ ਦੀ ਗੱਲ ਸੁਣ ਕੇ ਪ੍ਰਿਆ ਚੁੱਪ ਹੋ ਗਈ। ਭਾਬੀ, ਜ਼ਿਆਦਾ ਮੂੰਹ ਨਾ ਬਣਾ, ਤੇਰਾ ਲਹਿੰਗਾ ਮੈਂ ਕੱਢ ਕੇ ਬੈੱਡ ਤੇ ਰੱਖਿਆ ਸੀ, ਆਉਂਦੇ ਵੇਲੇ ਚੇਤਾ ਭੁੱਲ ਗਿਆ ਜਲਦਬਾਜ਼ੀ 'ਚ, ਲਿਆ ਦਊਂਗੀ ਮੈਂ ਕਿਸੇ ਦਿਨ। ਹਾਂ ਦੀਦੀ, ਇਹ ਬਹਾਨੇ ਕਿਤੇ ਹੋਰ ਬਣਾਇਓ। ਪਿਛਲੇ ਚਾਰ ਸਾਲਾਂ ਤੋਂ ਤੁਸੀਂ ਇਹੋ ਗੱਲ ਕਰਦੇ ਹੋ ਕਿ ਮੈਂ ਬੈੱਡ ਤੇ ਰੱਖ ਕੇ ਭੁੱਲ ਗਈ ਸੀ। ਇਵੇਂ ਕਿਵੇਂ ਭੁੱਲ ਜਾਂਦੇ ਹੋ ਤੁਸੀਂ, ਜਦੋਂ ਮੈਂ ਤੁਹਾਨੂੰ ਉੱਥੋਂ ਤੁਰਦਿਆਂ ਤੁਰਦਿਆਂ ਕਿੰਨੀ ਵਾਰ ਯਾਦ ਵੀ ਕਰਵਾਇਆ ਆ ਕਿ ਮੇਰਾ ਲਹਿੰਗਾ ਲੈ ਆਇਓ। ਸਾਫ਼-ਸਾਫ਼ ਦੱਸੋ ਕਿ ਤੁਹਾਡੀ ਨੀਅਤ ਵਿੱਚ ਖੋਟ ਆ, ਤੁਸੀਂ ਦੇਣਾ ਹੀ ਨਹੀਂ ਚਾਹੁੰਦੇ। ਵੈਸੇ ਵੀ ਇੱਥੋਂ ਤਾਂ ਕੁਝ ਲੈ ਕੇ ਜਾਣਾ ਭੁੱਲਦੇ ਨਹੀਂ ਹੋ ਤੁਸੀਂ। ਜਿਹੜੀ ਚੀਜ਼ ਅਸੀਂ ਭੁੱਲ ਵੀ ਜਾਈਏ ਤੁਹਾਨੂੰ ਦੇਣਾ, ਤੁਸੀਂ ਉਹਨੂੰ ਵੀ ਯਾਦ ਕਰਕੇ ਲੈ ਜਾਂਦੇ ਹੋ ਤੇ ਜਾਂਦੇ ਜਾਂਦੇ ਇੱਕ ਇੱਕ ਚੀਜ਼ ਤੇ ਨਜ਼ਰ ਰੱਖਦੇ ਹੋ ਕਿ ਕਿਤੇ ਕੁਝ ਰਹਿ ਤਾਂ ਨਹੀਂ ਗਿਆ। ਤੇ ਸਹੁਰਿਆਂ ਤੋਂ ਆਉਂਦੇ ਹੋਏ ਉਹ ਨਜ਼ਰ ਕਿੱਥੇ ਚਲੀ ਜਾਂਦੀ ਆ ਤੁਹਾਡੀ? ਰੀਆ ਦੀ ਗੱਲ ਸੁਣ ਕੇ ਮਾਂ ਧੀ ਦੋਵੇਂ ਚੁੱਪ ਹੋ ਜਾਂਦੀਆਂ ਆ। ਅਸਲ ਵਿੱਚ ਪ੍ਰਿਆ ਦੀ ਆਦਤ ਬਹੁਤ ਗੰਦੀ ਸੀ। ਰੀਆ ਜਦੋਂ ਦੀ ਇਸ ਘਰ 'ਚ ਬਹੂ ਬਣ ਕੇ ਆਈ ਸੀ, ਉਹਦੀ ਹਰ ਇੱਕ ਚੀਜ਼ ਤੇ ਪ੍ਰਿਆ ਆਪਣਾ ਹੀ ਹੱਕ ਸਮਝਦੀ ਸੀ ਤੇ ਉਹਨੂੰ ਜਿਹੜੀ ਚੀਜ਼ ਪਸੰਦ ਆ ਜਾਵੇ ਰੀਆ ਦੀ, ਉਦੋਂ ਹੀ ਲੈ ਜਾਂਦੀ ਸੀ। ਇਹ ਵੀ ਨਹੀਂ ਵੇਖਦੀ ਸੀ ਕਿ ਉਹ ਚੀਜ਼ ਮਹਿੰਗੀ ਹੈ ਜਾਂ ਸਸਤੀ, ਕਿ ਉਹਨੂੰ ਉਹ ਚੀਜ਼ ਲੈਣੀ ਚਾਹੀਦੀ ਹੈ ਜਾਂ ਨਹੀਂ। ਬਸ ਉਹਦੀ ਨਜ਼ਰ ਵਿੱਚ ਆ ਗਈ ਤਾਂ ਉਹਨੂੰ ਚਾਹੀਦੀ ਹੀ ਚਾਹੀਦੀ ਆ। ਆਪਣੀ ਇਸੇ ਆਦਤ ਦਾ ਕਰਕੇ ਉਹਨੇ ਰੀਆ ਤੇ ਵਿਆਹ ਵਾਲਾ ਲਹਿੰਗਾ ਜਿਹੜਾ ਉਹ ਪਹਿਲੀ ਵਾਰ ਬਹੂ ਬਣ ਕੇ ਪਾ ਕੇ ਆਈ ਸੀ, ਤਾਂ ਉਹ ਲਹਿੰਗਾ ਪਾ ਕੇ ਆਈ, ਉਹ ਲਹਿੰਗਾ ਪ੍ਰਿਆ ਦੀਆਂ ਅੱਖਾਂ ਵਿੱਚ ਆ ਗਿਆ। ਜਦੋਂ ਰੀਆ ਨੇ ਉਹ ਲਹਿੰਗਾ ਲਾਹ ਕੇ ਰੱਖਿਆ ਤਾਂ ਪ੍ਰਿਆ ਨੇ ਉਸੇ ਵੇਲੇ ਉਹ ਲਹਿੰਗਾ ਆਪਣੇ ਬੈਗ 'ਚ ਪਾ ਲਿਆ, ਇਹ ਕਹਿ ਕੇ ਕਿ ਮੇਰੇ ਦਿਓਰ ਦਾ ਵਿਆਹ ਆ, ਵਿਆਹ 'ਚ ਪਾ ਕੇ ਵਾਪਸ ਕਰ ਦੂੰਗੀ। ਇਸੇ ਤਰ੍ਹਾਂ ਪਤਾ ਨਹੀਂ ਹੋਰ ਕਿੰਨੀਆਂ ਚੀਜ਼ਾਂ ਰੀਆ ਦੀਆਂ ਪ੍ਰਿਆ ਇਸੇ ਤਰ੍ਹਾਂ ਲੈ ਜਾਂਦੀ, ਚਾਹੇ ਉਹ ਸੂਟ ਹੋਣ ਜਾਂ ਹਾਰ ਸ਼ਿੰਗਾਰ ਦਾ ਕੋਈ ਵੀ ਸਮਾਨ ਹੋਵੇ। ਪ੍ਰਿਆ ਕੋਈ ਵੀ ਚੀਜ਼ ਨਹੀਂ ਛੱਡਦੀ ਸੀ। ਤੇ ਜਦੋਂ ਰੀਆ ਨੇ ਇਹ ਗੱਲ ਆਪਣੀ ਸੱਸ ਨੂੰ ਕਹੀ ਤਾਂ ਉਹਦੀ ਸੱਸ ਉਹਨੂੰ ਹੀ ਝਿੜਕ ਦਿੰਦੀ ਕਿ ਬਹੂ, ਕੀ ਆ ਤੂੰ ਇੰਨੀ ਭੁੱਖ ਕਿਉਂ ਵਿਖਾਉਂਦੀ ਆ ਛੋਟੇ-ਮੋਟੇ ਸਮਾਨ ਲਈ? ਇੱਕ ਪਰਸ ਹੀ ਤਾਂ ਲਿਆ ਆ ਉਹਨੇ, ਇੱਕ ਪਰਸ ਲਈ ਰੋਣਾ, ਇੱਕ ਜੁੱਤੀ ਲਈ ਰੋਣਾ, ਇੱਕ ਸੂਟ ਲਈ ਰੋਣਾ। ਬਹੂ, ਆਪਣਾ ਦਿਲ ਥੋੜਾ ਵੱਡਾ ਕਰ, ਉਹ ਨਨਾਣ ਆ ਤੇਰੀ। ਬਸ ਹਰ ਵਾਰ ਉਹਨੂੰ ਇਹੋ ਸੁਣਨਾ ਪੈਂਦਾ ਸੀ ਕਿ ਆਪਣਾ ਦਿਲ ਵੱਡਾ ਕਰ। ਇਸੇ ਦਾ ਫਾਇਦਾ ਚੁੱਕ ਕੇ ਪ੍ਰਿਆ ਹਰ ਵਾਰੀ ਰੀਆ ਦਾ ਕੋਈ ਨਾ ਕੋਈ ਸਮਾਨ ਲੈ ਕੇ ਚਲੀ ਜਾਂਦੀ ਤੇ ਉਸੇ ਤਰ੍ਹਾਂ ਅੱਜ ਉਹਨੂੰ ਰੀਆ ਦੇ ਗਹਿਣੇ ਚਾਹੀਦੇ ਸੀ।
ਨਨਾਣ ਦੇ ਵਿਆਹ ਵਿੱਚ ਪਾਉਣ ਲਈ। ਪਰ ਇੰਨੇ ਸਾਲਾਂ ਤੋਂ ਰੀਆ ਵੀ ਚੰਗੀ ਤਰ੍ਹਾਂ ਸਮਝ ਗਈ ਸੀ ਪ੍ਰਿਆ ਨੂੰ, ਇਸੇ ਲਈ ਉਹਨੇ ਆਪਣੇ ਗਹਿਣੇ ਦੇਣ ਤੋਂ ਮਨਾ ਕਰ ਦਿੱਤਾ, ਜਿਹਨੂੰ ਲੈ ਕੇ ਘਰ ਵਿੱਚ ਮਹਾਭਾਰਤ ਸ਼ੁਰੂ ਹੋ ਗਈ। ਸ਼ਾਮ ਨੂੰ ਜਦੋਂ ਵਿਜੇ ਘਰ ਆਇਆ ਤਾਂ ਰੀਆ ਉਹਨੂੰ ਸਾਰੀ ਗੱਲ ਦੱਸਦੇ ਹੋਏ ਬੋਲੀ, ਵਿਜੇ, ਇਹ ਕੀ ਤਰੀਕਾ ਆ ਭਲਾ? ਕੀ ਮੇਰਾ ਕੁਝ ਪਾਉਣ ਨੂੰ ਦਿਲ ਨਹੀਂ ਕਰਦਾ? ਕੀ ਮੇਰਾ ਸ਼ੌਂਕ ਸ਼ੌਂਕ ਨਹੀਂ ਆ? ਕੀ ਮੇਰੀ ਕੋਈ ਇੱਛਾ ਨਹੀਂ ਆ? ਕੀ ਮੇਰੀ ਕੋਈ ਪਸੰਦ ਨਹੀਂ ਆ? ਮੇਰੀ ਹਰ ਚੀਜ਼ ਤੇ ਪ੍ਰਿਆ ਕਬਜ਼ਾ ਕਰਕੇ ਬਹਿ ਜਾਂਦੀ ਆ ਤੇ ਮਾਂ ਜੀ ਮਾਂ ਜੀ ਉਹਦੀ ਹਾਂ ਵਿੱਚ ਹਾਂ ਮਿਲਾਉਂਦੇ ਹੋਏ ਮੇਰੇ ਤੇ ਦਬਾਅ ਪਾਉਂਦੀ ਆ ਕਿ ਮੈਂ ਆਪਣਾ ਸਾਰਾ ਕੁਝ ਚੁੱਕ ਕੇ ਉਹਨੂੰ ਦੇ ਦੇਵਾਂ, ਉਹਨੂੰ ਜੋ ਚਾਹੀਦਾ ਚੁੱਪਚਾਪ ਉਹਨੂੰ ਫੜਾ ਦੇਵਾਂ। ਅੱਜ ਸਵੇਰ ਦੀਆਂ ਹੀ ਦੋਵੇਂ ਮਾਵਾਂ ਧੀਆਂ ਮੂੰਹ ਬਣਾ ਕੇ ਬੈਠੀਆਂ ਆ। ਸਵੇਰ ਦਾ ਬਣਿਆ ਖਾਣਾ ਕਿਸੇ ਨੇ ਨਹੀਂ ਖਾਧਾ। ਇਹ ਸਾਰਾ ਡਰਾਮਾ ਇਸੇ ਲਈ ਹੋ ਰਿਹਾ ਆ ਕਿਉਂਕਿ ਪ੍ਰਿਆ ਨੂੰ ਮੇਰੇ ਗਹਿਣੇ ਚਾਹੀਦੇ ਆ। ਵਿਜੇ, ਤੁਸੀਂ ਦੱਸੋ, ਅੱਜ ਤੱਕ ਦੀਦੀ ਜਿਹੜੀ ਚੀਜ਼ ਲੈ ਕੇ ਗਈ ਕਦੀ ਉਹਨੇ ਮੈਨੂੰ ਵਾਪਸ ਕੀਤੀ, ਜਿਹੜਾ ਅੱਜ ਉਹਨੂੰ ਮੈਂ ਆਪਣੇ ਗਹਿਣੇ ਵੀ ਦੇ ਦੇਵਾਂ? ਤੇ ਗਹਿਣੇ ਕੋਈ ਛੋਟੀ ਮੋਟੀ ਚੀਜ਼ ਤਾਂ ਹੈ ਨਹੀਂ ਆ, ਉਹ ਮੇਰੀ ਮਾਂ ਦੇ ਗਹਿਣੇ ਆ, ਮੇਰੀ ਮਾਂ ਨੇ ਮੈਨੂੰ ਦਿੱਤੇ ਆ। ਕਹਿੰਦੇ ਹੋਏ ਰੀਆ ਰੋਣ ਲੱਗੀ ਤਾਂ ਵਿਜੇ ਰੀਆ ਨੂੰ ਸਮਝਾਉਂਦੇ ਹੋਏ ਸ਼ਾਂਤ ਕਰਾਉਂਦਾ ਆ। ਰੀਆ, ਤੂੰ ਸ਼ਾਂਤ ਰਹਿ, ਤੈਨੂੰ ਕੁਝ ਕਰਨ ਦੀ ਲੋੜ ਨਹੀਂ ਆ, ਮੈਂ ਮਾਂ ਨਾਲ ਗੱਲ ਕਰਦਾ ਆ। ਕਹਿੰਦੇ ਹੋਏ ਵਿਜੇ ਮਾਂ ਦੇ ਕੋਲ ਜਾਂਦਾ ਆ। ਦੋਵੇਂ ਮਾਂ ਧੀ ਆਪਣੇ ਕਮਰੇ 'ਚ ਮੂੰਹ ਫੁਲਾ ਕੇ ਬੈਠੀਆਂ ਸੀ। ਵਿਜੇ ਨੂੰ ਵੇਖਦੇ ਹੀ ਪ੍ਰਿਆ ਨੇ ਨਜ਼ਰ ਫੇਰ ਲਈ। ਵਿਜੇ ਮਾਂ ਕੋਲ ਬਹਿ ਕੇ ਕਹਿੰਦਾ ਆ, ਮਾਂ, ਇਹ ਸਭ ਕੀ ਆ? ਮੈਂ ਸੁਣਿਆ ਤੁਸੀਂ ਸਵੇਰ ਦਾ ਖਾਣਾ ਨਹੀਂ ਖਾਧਾ, ਕਿਉਂ? ਕਿਉਂ ਖਾਈਏ ਪੁੱਤ, ਕੀ ਖਾਣਾ ਖਾਈਏ? ਆਪਣੀ ਘਰਵਾਲੀ ਨੂੰ ਕਹਿ, ਉਹਨੂੰ ਤਾਂ ਗੱਲ ਕਰਨ ਦੀ ਅਕਲ ਨਹੀਂ ਆ, ਜ਼ਬਾਨ ਲੜਾਉਂਦੀ ਆ ਮੇਰੇ ਨਾਲ, ਮੇਰੀ ਗੱਲ ਨਹੀਂ ਮੰਨਦੀ। ਕੀ ਮੈਂ ਇਸੇ ਦਿਨ ਲਈ ਪੁੱਤ ਜੰਮਿਆ ਸੀ ਕਿ ਬਹੂ ਆਊਗੀ ਤਾਂ ਮੇਰੇ ਸਿਰ ਤੇ ਚੜ੍ਹ ਕੇ ਨੱਚੂਗੀ, ਮੈਨੂੰ ਸਾਰਿਆਂ ਸਾਹਮਣੇ ਜਲੀਲ ਕਰੂਗੀ? ਆਪਣੀ ਸੱਸ ਤੇ ਨਨਾਣ ਦੀ ਇੱਜ਼ਤ ਕਰਨੀ ਵੀ ਨਹੀਂ ਆਉਂਦੀ ਉਹਨੂੰ। ਮਾਂ, ਇਹੋ ਜਿਹਾ ਕੀ ਕਰ ਦਿੱਤਾ ਰੀਆ ਨੇ? ਪੁੱਤ, ਕੀ ਦੱਸਾਂ ਤੈਨੂੰ, ਇਹ ਪੁੱਛ ਕੀ ਕੀ ਨਹੀਂ ਕਿਹਾ ਉਹਨੇ। ਗੱਲ ਬਸ ਇੰਨੀ ਸੀ ਕਿ ਪ੍ਰਿਆ ਉਹਨੂੰ ਬੜੇ ਹੀ ਪਿਆਰ ਨਾਲ ਬੋਲੀ ਸੀ ਕਿ ਭਾਬੀ, ਮੈਨੂੰ ਆਪਣੇ ਗਹਿਣੇ ਦੇ ਦੇ, ਮੈਂ ਆਪਣੀ ਨਨਾਣ ਦੇ ਵਿਆਹ ਤੇ ਪਾਉਣੇ ਆ, ਫਿਰ ਮੈਂ ਵਾਪਸ ਕਰ ਦੂੰਗੀ। ਬਸ ਇੰਨੀ ਗੱਲ ਤੇ ਉਹਨੇ ਇੰਨਾ ਕੁਝ ਸੁਣਾਇਆ, ਇੰਨਾ ਕੁਝ ਸੁਣਾਇਆ ਕਿ ਮੈਂ ਤੈਨੂੰ ਦੱਸ ਨਹੀਂ ਸਕਦੀ। ਉਹਦੀਆਂ ਗੱਲਾਂ ਸੋਚ-ਸੋਚ ਕੇ ਹੀ ਮੇਰਾ ਸਿਰ ਪਾੜ ਰਿਹਾ ਆ ਤੇ ਵਿਚਾਰੀ ਪ੍ਰਿਆ ਕਦੋਂ ਦੀ ਰੋ ਰਹੀ ਆ। ਹੁਣ ਤੂੰ ਦੱਸ, ਜੇ ਨਨਾਣ ਦੇ ਕੋਲ ਗਹਿਣੇ ਨਹੀਂ ਹੈਗੇ ਤਾਂ ਕੀ ਭਾਬੀ ਉਹਨੂੰ ਆਪਣੇ ਗਹਿਣੇ ਪਾਉਣ ਲਈ ਨਹੀਂ ਦੇ ਸਕਦੀ?
ਕੁਝ ਦੇਰ ਲਈ ਮਾਂ ਦੀ ਗੱਲ ਸੁਣ ਕੇ ਵਿਜੇ ਨੇ ਪ੍ਰਿਆ ਵੱਲ ਵੇਖਿਆ, ਜਿਹੜੀ ਅੱਥਰੂ ਭਰ ਭਰ ਕੇ ਰੋ ਰਹੀ ਸੀ। ਫਿਰ ਵਿਜੇ ਨੇ ਕਿਹਾ, ਮਾਂ, ਅੱਜ ਤੱਕ ਇਵੇਂ ਹੋਇਆ ਆ ਕਿ ਪ੍ਰਿਆ ਨੇ ਕੋਈ ਚੀਜ਼ ਮੰਗੀ ਹੋਵੇ ਤੇ ਰੀਆ ਨੇ ਨਾ ਦਿੱਤੀ ਹੋਵੇ? ਪ੍ਰਿਆ ਤਾਂ ਹਰ ਚੀਜ਼ ਲੈ ਕੇ ਚਲੀ ਜਾਂਦੀ ਆ ਉਹਦੀ। ਹਾਂ ਤਾਂ ਪੁੱਤ, ਹੁਣ ਕਿਉਂ ਨਹੀਂ ਦਿੰਦੀ ਫਿਰ? ਹੁਣ ਕੀ ਹੋ ਗਿਆ? ਹੁਣ ਇਹ ਹੋ ਗਿਆ ਮਾਂ ਕਿ ਹੁਣ ਰੀਆ ਵੀ ਸਮਝ ਗਈ ਆ ਪ੍ਰਿਆ ਦੀਆਂ ਹਰਕਤਾਂ ਨੂੰ। ਪ੍ਰਿਆ ਹਰ ਵਾਰ ਉਹਦੀ ਚੀਜ਼ ਇਹ ਕਹਿ ਕੇ ਲੈ ਜਾਂਦੀ ਆ ਕਿ ਵਾਪਸ ਕਰ ਦੂੰਗੀ। ਅੱਜ ਤੱਕ ਉਹਨੇ ਕੋਈ ਇੱਕ ਚੀਜ਼ ਵਾਪਸ ਕੀਤੀ ਆ ਤਾਂ ਦੱਸ। ਪੁੱਤ ਦੀ ਗੱਲ ਸੁਣ ਕੇ ਮਾਂ ਦਾ ਚਿਹਰਾ ਵੇਖਣ ਲਾਇਕ ਸੀ। ਪ੍ਰਿਆ ਨੇ ਵੀ ਤੁਰੰਤ ਰੋਣਾ ਬੰਦ ਕਰ ਦਿੱਤਾ ਤੇ ਵਿਜੇ ਨੂੰ ਘੂਰਨ ਲੱਗੀ ਤੇ ਘੂਰਦੇ ਹੋਏ ਬੋਲੀ, ਰਹਿਣ ਦੇ ਮਾਂ, ਤੂੰ ਕਿਹਦੇ ਨਾਲ ਗੱਲ ਕਰ ਰਹੀ ਆ? ਇਹ ਤਾਂ ਆਪਣੀ ਘਰਵਾਲੀ ਦੇ ਪੱਖ 'ਚ ਲੜਨ ਆਇਆ ਆ ਸਾਡੇ ਨਾਲ। ਲੜ ਨਹੀਂ ਰਿਹਾ ਮੈਂ ਪ੍ਰਿਆ, ਤੇ ਵੈਸੇ ਵੀ ਸੱਚ ਦੱਸਾਂ ਤਾਂ ਤੂੰ ਕਿਸ ਹੱਕ ਨਾਲ ਰੀਆ ਦੇ ਗਹਿਣੇ ਮੰਗਦੀ ਆ? ਉਹ ਗਹਿਣੇ ਤੇਰੇ ਮਾਂ-ਪਿਓ ਨੇ ਨਹੀਂ ਦਿੱਤੇ ਉਹਨੂੰ, ਉਹ ਗਹਿਣੇ ਉਹਦੇ ਮਾਂ-ਪਿਓ ਨੇ ਦਿੱਤੇ ਆ। ਉਹਦੇ ਤੇ ਕਿਸੇ ਦੀ ਨਜ਼ਰ ਨਹੀਂ ਹੋਣੀ ਚਾਹੀਦੀ। ਵਾਹ ਪੁੱਤ, ਦਿਖਾ ਦਿੱਤੀ ਨਾ ਆਪਣੀ ਔਕਾਤ। ਆ ਗਿਆ ਨਾ ਆਪਣੀ ਘਰਵਾਲੀ ਦੇ ਪੱਖ 'ਚ ਲੜਨ ਸਾਡੇ ਨਾਲ। ਨਹੀਂ ਮਾਂ, ਘਰਵਾਲੀ ਦੇ ਪੱਖ 'ਚ ਲੜਨ ਨਹੀਂ ਆਇਆ, ਸੱਚਾਈ ਤੇ ਲੜਨ ਆਇਆ ਮੈਂ। ਰੀਆ ਕੀ ਮੈਂ ਖੁਦ ਵੀ ਉਹ ਗਹਿਣੇ ਪ੍ਰਿਆ ਨੂੰ ਨਾ ਦਵਾਂ, ਕਿਉਂਕਿ ਇਹ ਅੱਜ ਤੱਕ ਜਿੰਨਾ ਵੀ ਸਮਾਨ ਲੈ ਕੇ ਗਈ ਆ, ਵਾਪਸ ਮੋੜਨ ਦੇ ਨਾਂ ਤੇ ਉਹਦੇ ਵਿੱਚੋਂ ਇੱਕ ਵੀ ਚੀਜ਼ ਵਾਪਸ ਨਹੀਂ ਲਿਆਈ। ਮਾਂ, ਰੀਆ ਵੀ ਇਨਸਾਨ ਆ ਤੇ ਅਜੇ ਤਾਂ ਉਹਦੇ ਵਿਆਹ ਨੂੰ ਚਾਰ ਸਾਲ ਹੀ ਹੋਏ ਆ। ਕੀ ਉਹਨੂੰ ਗਹਿਣੇ ਪਾਉਣ ਦਾ ਸ਼ੌਂਕ ਨਹੀਂ ਆ? ਕੀ ਉਹਨੂੰ ਸਜਣ ਸਵਰਨ ਦਾ ਸ਼ੌਂਕ ਨਹੀਂ ਆ? ਕੀ ਉਹਨੂੰ ਵਧੀਆ ਚੀਜ਼ ਆਪਣੇ ਕੋਲ ਰੱਖਣ ਦਾ ਸ਼ੌਂਕ ਨਹੀਂ ਆ, ਜਿਹੜਾ ਉਹ ਹਰ ਚੀਜ਼ ਪ੍ਰਿਆ ਤੇ ਲੁਟਾਉਂਦੀ ਰਹੇ? ਮਾਂ, ਪ੍ਰਿਆ ਦਾ ਵਿਆਹ ਵੀ ਅਸੀਂ ਇੱਕ ਵਧੀਆ ਪਰਿਵਾਰ ਵਿੱਚ ਕੀਤਾ ਸੀ। ਇਹਦਾ ਪਤੀ ਵੀ ਵਧੀਆ ਕਮਾਉਂਦਾ ਆ। ਇਹ ਕਿਸੇ ਭਿਖਾਰੀ ਦੇ ਘਰ ਨਹੀਂ ਗਈ ਜਿਹੜੀ ਹਰ ਗੱਲ ਤੇ ਮੂੰਹ ਚੁੱਕ ਕੇ ਇੱਥੇ ਆ ਜਾਂਦੀ ਆ। ਤੇ ਮਾਂ, ਤੁਸੀਂ ਵੀ ਸੁਣ ਲਓ, ਚਾਹੇ ਤੁਹਾਨੂੰ ਮੇਰੀ ਗੱਲ ਬੁਰੀ ਲੱਗੇ ਜਾਂ ਚੰਗੀ, ਤੁਸੀਂ ਤਾਂ ਕਿੰਨਾ ਕੁਝ ਦਿੰਦੇ ਰਹਿੰਦੇ ਹੋ ਨਾ ਉਹਨੂੰ ਸਾਡੇ ਤੋਂ ਚੋਰੀ। ਤੁਹਾਨੂੰ ਕੀ ਲੱਗਦਾ ਆ ਸਾਨੂੰ ਪਤਾ ਨਹੀਂ ਆ? ਪਰ ਮੈਂ ਕਦੀ ਕੁਝ ਨਹੀਂ ਕਹਿੰਦਾ ਮਾਂ, ਕਿਉਂਕਿ ਤੁਹਾਡੀ ਮਰਜ਼ੀ, ਪ੍ਰਿਆ ਤੁਹਾਡੀ ਧੀ ਆ। ਤੁਸੀਂ ਵੀ ਉਹ ਕਰਦੇ ਹੋ ਜੋ ਦੁਨੀਆ ਦੀ ਹਰ ਮਾਂ ਕਰਦੀ ਆ। ਨੂੰਹ ਪੁੱਤ ਤੋਂ ਚੋਰੀ ਆਪਣੀ ਧੀ ਨੂੰ ਭਰ ਭਰ ਕੇ ਸਮਾਨ ਦਿੰਦੇ ਆ। ਇਹਦੇ ਵਿੱਚ ਕੋਈ ਬੁਰਾਈ ਵੀ ਨਹੀਂ ਆ। ਮਾਂ, ਤੁਸੀਂ ਦਵੋ, ਤੁਹਾਡੇ ਕੋਲ ਜਿੰਨਾ ਹੋ ਸਕਦਾ ਆ। ਜੇ ਤੁਹਾਡੇ ਕੋਲ ਗਹਿਣੇ ਹੈਗੇ ਆ, ਪੈਸੇ ਹੈਗੇ ਆ, ਜੋ ਕੁਝ ਵੀ ਹੈਗਾ ਆ, ਸਭ ਕੁਝ ਦੇ ਦੇਵੋ ਚਾਹੇ, ਸਾਨੂੰ ਕੋਈ ਇਤਰਾਜ਼ ਨਹੀਂ ਆ।
ਮੈਂ ਜਾਂ ਰੀਆ ਨੇ ਕਦੀ ਤੁਹਾਨੂੰ ਕਿਹਾ ਆ ਕਿ ਉਹਦੇ ਵਿੱਚੋਂ ਕੋਈ ਇੱਕ ਚੀਜ਼ ਸਾਨੂੰ ਦੇ ਦੇਵੋ? ਪਰ ਕਿਸੇ ਹੋਰ ਦੇ ਗਹਿਣੇ ਲੈ ਕੇ ਜਾਂ ਕਿਸੇ ਦਾ ਹਾਰ ਸ਼ਿੰਗਾਰ ਲੈ ਕੇ ਕਿਸੇ ਹੋਰ ਨੂੰ ਦੇਣਾ, ਇਹ ਸਹੀ ਆ? ਪਹਿਲੀ ਵਾਰ ਮਾਂ ਵਿਜੇ ਦੀ ਗੱਲ ਸੁਣ ਕੇ ਚੁੱਪ ਹੋ ਗਈ। ਜਦੋਂ ਮਾਂ ਕੁਝ ਨਾ ਕਹਿ ਸਕੀ ਤਾਂ ਧੀ ਕੀ ਬੋਲੇ? ਧੀ ਵੀ ਚੁੱਪਚਾਪ ਬੈਠੀ ਰਹੀ। ਰਹਿਣ ਦੇ ਮਾਂ, ਬਹਿਸ ਨਾ ਕਰ ਵੀਰ ਨਾਲ, ਮੈਂ ਨਕਲੀ ਗਹਿਣੇ ਪਾ ਲੂੰਗੀ ਵਿਆਹ ਤੇ। ਬੜੀ ਹੀ ਉਦਾਸ ਹੋ ਕੇ ਵਿਚਾਰੀ ਜਿਹੀ ਬਣ ਕੇ ਹੌਲੀ ਜਿਹੀ ਬੋਲੀ ਪ੍ਰਿਆ। ਪ੍ਰਿਆ ਦਾ ਇਹ ਡਰਾਮਾ ਵੀ ਵਿਜੇ ਸਮਝ ਗਿਆ ਤੇ ਮੁਸਕਰਾਉਂਦੇ ਹੋਏ ਬੋਲਿਆ, ਹਾਂ ਹਾਂ, ਇਹ ਹੋਈ ਨਾ ਗੱਲ, ਬਿਲਕੁਲ ਇਹੋ ਕਰ, ਜਿੰਨੀ ਚਾਦਰ ਆ ਓਨੇ ਹੀ ਪੈਰ ਪਸਾਰ, ਕਹੇ ਤਾਂ ਤੈਨੂੰ ਨਕਲੀ ਗਹਿਣੇ ਮੈਂ ਹੀ ਲੈ ਕੇ ਦੇ ਦੇਣਾ ਆ। ਵਿਜੇ ਦੀ ਗੱਲ ਸੁਣ ਕੇ ਪ੍ਰਿਆ ਅੰਦਰ ਹੀ ਅੰਦਰ ਸੜ ਕੇ ਸੁਆਹ ਹੋ ਗਈ, ਪਰ ਬੁੱਲ੍ਹਾਂ ਤੇ ਜ਼ਬਰਦਸਤੀ ਦੀ ਮੁਸਕਰਾਹਟ ਲਿਆਉਂਦੇ ਹੋਏ ਬੋਲੀ, ਨਹੀਂ ਵੀਰੇ, ਕੋਈ ਗੱਲ ਨਹੀਂ, ਮੈਂ ਖੁਦ ਖਰੀਦ ਲੂੰਗੀ। ਵਿਜੇ ਵੀ ਚੰਗੀ ਤਰ੍ਹਾਂ ਸਮਝ ਰਿਹਾ ਸੀ ਕਿ ਪ੍ਰਿਆ ਦਾ ਵੱਸ ਚੱਲੇ ਤਾਂ ਉਹਦੇ ਗਲ ਹੀ ਪੈ ਜਾਵੇ। ਫਿਲਹਾਲ ਤਾਂ ਵਿਜੇ ਉੱਥੋਂ ਇਹ ਕਹਿ ਕੇ ਚਲਾ ਗਿਆ ਕਿ ਮਾਂ, ਰੀਆ ਖਾਣਾ ਲਗਾ ਚੁੱਕੀ ਆ, ਆ ਕੇ ਖਾ ਲਓ। ਹੁਣ ਵਿਚਾਰੀ ਮਾਂ ਭਲਾ ਕੀ ਕਹਿੰਦੀ, ਪੁੱਤ ਦੇ ਅੱਗੇ ਉਹਦੀ ਤਾਂ ਬੋਲਤੀ ਬੰਦ ਹੋ ਚੁੱਕੀ ਸੀ। ਇਸ ਲਈ ਚੁੱਪਚਾਪ ਉੱਠ ਕੇ ਦੋਵੇਂ ਮਾਂ ਧੀ ਖਾਣਾ ਖਾਣ ਚਲੀਆਂ ਗਈਆਂ। ਇੱਧਰ ਰੀਆ ਦਰਵਾਜ਼ੇ ਤੇ ਖੜੀ ਤਿੰਨਾਂ ਦੀਆਂ ਗੱਲਾਂ ਸੁਣ ਰਹੀ ਸੀ। ਜਿਵੇਂ ਹੀ ਵਿਜੇ ਕਮਰੇ ਤੋਂ ਬਾਹਰ ਨਿਕਲਿਆ, ਰੀਆ ਵੱਲ ਵੇਖ ਕੇ ਮੁਸਕਰਾ ਪਿਆ ਤੇ ਅੱਖਾਂ ਅੱਖਾਂ ਵਿੱਚ ਹੀ ਬੋਲਿਆ, ਰੀਆ, ਚਿੰਤਾ ਨਾ ਕਰ, ਤੇਰੀ ਮਾਂ ਦੇ ਗਹਿਣੇ ਤੇਰੇ ਕੋਲ ਹੀ ਰਹਿਣਗੇ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।